ਤੂੰ ਹੀ ਨਜ਼ਰ ਆਣਾ ਹੈ, ਦੂਜਾ ਕੋਈ ਨਜ਼ਰ ਨਹੀਂ ਆਂਦਾ। ਮਹਾਰਾਜ ਕਹਿੰਦੇ ਆਪਣੇ ਭਾਣੇ ਜੋ ਚੱਲੇ ਭਾਈ, ਆਪਣੇ ਹੁਕਮ ਵਿੱਚ ਜਿਹੜਾ ਚੱਲਦਾ ਹੈ ਸੰਸਾਰ ਵਿੱਚ, ਕਿ ਮੈਂ ਨਹੀਂ ਰੱਬ ਦੇ ਹੁਕਮ 'ਚ ਨਹੀਂ, ਮੇਰਾ ਤਾਂ ਆਪਣਾ ਹੀ ਹੁਕਮ ਹੈ ਜੀ, ਆਪਾਂ ਤਾਂ ਆਪ ਹੀ ਚੱਲਦੇ। ਆਪ ਮੁਹਾਰਾ ਜਿਹੜਾ ਚੱਲਦਾ ਹੈ, ਆਪਣੀ ਮਨਮਾਨੀ ਨਾਲ ਚੱਲਦਾ ਹੈ, ਉਹਦੇ ਹਾਲਾਤ ਕਿਹੋ ਜਿਹੇ, ਉਹਦੀ ਹਾਲਤ ਕੀ ਆ? ਮਹਾਰਾਜ ਕਹਿੰਦੇ ਵਿਛੜ ਚੋਟਾਂ ਖਾਵੈ, ਉਹ ਰੱਬ ਨਾਲੋਂ ਵਿਛੜ ਜਾਂਦਾ ਹੈ ਤੇ ਫਿਰ ਉਹ ਚੋਟਾਂ ਖਾਂਦਾ ਹੈ, ਦੁੱਖ ਸਹਾਰਦਾ ਹੈ। ਤੇ ਉਹ ਵਿਛੋੜਾ ਜਿਹੜਾ ਹੈ ਇਹ ਵੀ ਵੱਡਾ ਦੁੱਖ ਹੈ। ਵਿਛੋੜਾ ਸੁਣੈ ਦੁੱਖ, ਵਿਨ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਨਾ ਤੀਰੋਧ। ਓਨਾ ਚਿਰ ਧੀਰਜ ਹੌਸਲਾ ਨਹੀਂ ਮਿਲਦਾ ਜਿੰਨਾ ਚਿਰ ਆਪਣੇ ਪਿਆਰੀ ਵਾਹਿਗੁਰੂ ਜੀ ਨਾਲ ਮਿਲਾਪ ਨਹੀਂ ਹੁੰਦਾ। ਮਹਾਰਾਜ ਕਹਿੰਦੇ ਉਹ ਵਿਛੜ ਜਾਂਦਾ ਹੈ ਰੱਬ ਤੋਂ, ਆਪਣੀਆਂ ਮਨਮਾਨੀ ਕਰਕੇ, ਹਉਮੈ ਹੰਕਾਰ ਕਰਕੇ, ਤੇ ਫਿਰ ਉਹ ਚੋਟਾਂ ਸਹਾਰਦਾ ਹੈ, ਦੁੱਖ ਸਹਾਰਦਾ ਹੈ, ਦੁਖੀ ਹੁੰਦਾ ਹੈ ਸੰਸਾਰ ਦੇ ਅੰਦਰ। ਜਦੋਂ ਉਹ ਪਰਮਾਤਮਾ ਤੋਂ ਦੂਰ ਚਲਾ ਜਾਂਦਾ ਆ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਬਿਨ ਸਤਿਗੁਰ ਸੁਖ ਕਦੇ ਨਾ ਪਾਵੇ ਭਾਈ। ਜਿੰਨਾ ਚਿਰ ਸੱਚੇ ਗੁਰੂ ਕੋਲ ਨਹੀਂ ਨਾ ਆਉਂਦਾ, ਅਗਿਆਨ ਕੱਟਿਆ ਨਹੀਂ ਜਾਂਦਾ, ਅਹੰ ਭਾਵ ਦਾ ਪਰਦਾ ਦੂਰ ਨਹੀਂ ਹੁੰਦਾ। ਮਹਾਰਾਜ ਸਾਹਿਬ ਕਹਿੰਦੇ ਸੁੱਖ ਨਹੀਂ ਉਹਨੂੰ ਆਤਮਿਕ ਮਿਲਦਾ ਔਰ ਸਕੂਨ ਨਹੀਂ ਮਿਲਦਾ, ਤਪਦਾ ਫਿਰਦਾ, ਤੜਫਦਾ ਫਿਰਦਾ ਆ ਔਰ ਸੁੱਖ ਨਹੀਂ ਗੁਰੂ ਤੋਂ ਬਗੈਰ। ਫੇਰ ਫੇਰ ਪਛੋਤਾਵੈ, ਪਰਤ ਪਰਤ ਕੇ ਮੁੜ ਮੁੜ ਕੇ ਪਛਤਾਉਂਦਾ ਹੈ, ਪਤਾ ਨਹੀਂ ਮੇਰੇ ਤੋਂ ਕੀ ਅਵਗਿਆ ਹੋ ਗਈ, ਪਤਾ ਨਹੀਂ ਮੈਨੂੰ ਸੁੱਖ ਕਿਉਂ ਨਹੀਂ, ਪਤਾ ਨਹੀਂ ਮੈਨੂੰ ਹੀ ਇੰਨੇ ਦੁੱਖ ਕਿਉਂ ਆ, ਬੇਚੈਨੀ ਕਿਉਂ ਆ। ਕਿਉਂਕਿ ਤੂੰ ਰੱਬ ਨਾਲੋਂ ਟੁੱਟ ਗਿਆ, ਪਰਮਾਤਮਾ ਤੋਂ ਦੂਰ ਚਲਾ ਗਿਆ ਹੈ। ਅੰਦਰ ਦਾ ਸਕੂਨ ਪਰਮਾਤਮਾ ਤੋਂ ਮਿਲਣਾ ਹੈ, ਅੰਦਰ ਦਾ ਸੁੱਖ ਟਿਕਾਓ ਪਰਮਾਤਮਾ ਤੋਂ ਮਿਲਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਰੱਬ ਤੋਂ ਦੂਰ ਗਿਆ ਤੇ ਤਾਂ ਦੁੱਖ ਪ੍ਰਾਪਤ ਹੋਇਆ, ਸੁੱਖ ਸ਼ਾਂਤੀ ਠਰਮਾ ਟਿਕਾਓ ਤੇਰੇ ਤੋਂ ਦੂਰ ਚਲਾ ਗਿਆ। ਫਿਰ ਪਛਤਾਵਾ ਕਰਦਾ ਹੈ, ਪਛਤਾਵਾ ਕਰਦਾ ਹੈ, ਪੱਲੇ ਉਹਦੇ ਕੱਖ ਨਹੀਂ ਪੈਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਰ ਕੇ ਦਾਸ ਸੁਹੇਲੇ ਭਾਈ, ਜਿਹੜੇ ਹਰੀ ਦੇ ਦਾਸ ਸੇਵਕ, ਦਾਸਾ ਭਾਵ ਅੰਦਰ ਉਤਰਨਾ, ਇੱਕ ਮੁਖੋਂ ਜ਼ਬਾਨੀ ਕਲਾਮੀ ਕਹਿ ਦੇਣਾ। ਮੈਂ ਵੀ ਕਹਿ ਦਿਆਂਗਾ ਜੀ ਦਾਸ ਫਲਾਨੀ ਥਾਂ ਤੇ ਗਿਆ, ਦਾਸ ਨੇ ਆਹ ਕੀਤਾ, ਦਾਸ ਆਇਆ, ਕਹਿ ਦੇਣ ਚ ਤੇ ਹੋ ਜਾਣ ਚ ਜ਼ਮੀਨ ਆਸਮਾਨ ਦਾ ਫਰਕ ਹੈ।
ਦਾਸਾ ਭਾਵ ਜੀਵਨ ਅੰਦਰ ਉਤਰ ਆਵੇ। ਜਿਨ੍ਹਾਂ ਦੇ ਜੀਵਨ ਵਿੱਚ ਉਤਰਦਾ ਹੈ ਉਹ ਸੁਹੇਲੇ, ਉਹ ਸੁਹਾਵਣੇ ਹੁੰਦੇ ਨੇ, ਉਹ ਸਤਿਗੁਰੂ ਨੂੰ ਮਿਲ ਜਾਂਦੇ ਨੇ। ਸਤਿਗੁਰੂ ਨਾਲ ਮਿਲ ਕੇ ਉਹਨਾਂ ਦਾ ਜੀਵਨ ਸੋਭਾ ਵਾਲਾ, ਸੁੱਖ ਵਾਲਾ, ਸੁਖੀ ਜੀਵਨ ਹੋ ਜਾਂਦਾ ਹੈ। ਤੇ ਵਿਦਵਾਨ ਵੀ ਕਹਿੰਦੇ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਰੱਬ ਮਿਲ ਗਿਆ। ਜਾਉ ਸੋ ਕੋ ਚਾਹੈ ਸਦਾ, ਸਰਨ ਰਾਮ ਕੀ ਲੇਹ, ਰੱਬ ਕੋਲ ਆ ਸੁਖ ਸਾਰੇ ਇੱਥੇ। ਜਨਮ ਜਨਮ ਕੇ ਕਿਲ ਬਿਖ ਦੁੱਖ ਕਾਟੇ, ਜਨਮਾਂ ਜਨਮਾਂਤਰਾਂ ਦੇ ਜਿਹੜੇ ਜਨਮਾਂ ਜਨਮਾਂਤਰਾਂ ਤੋਂ ਭਟਕਦਾ ਰਿਹਾ ਹੈ ਨਾ, ਔਰ ਵਿਸ਼ੇਸ਼ ਕਰਕੇ ਜਿਹੜੇ ਪਾਪ ਉਪਦਰਵ ਤੇਰੇ ਨਾਲ ਚਿੰਬੜੇ ਹੋਏ ਨੇ, ਉਹਨਾਂ ਦੁੱਖਾਂ ਨੂੰ ਪ੍ਰਭੂ ਕੱਟ ਦਿੰਦਾ ਏ ਤੇ ਕੱਟ ਕੇ ਆਪੇ ਮੇਲ ਮਿਲਾਈ ਆਪਣੇ ਨਾਲ ਗੁਰੂ ਆਪ ਮਿਲਾਉਂਦਾ ਹੈ। ਮਿਲਾਉਂਦਾ ਕਿਹਨੂੰ ਹੈ? ਜਿਹੜਾ ਜਪਣ ਲੱਗ ਜਾਂਦਾ, ਜੀਵਨ ਵਿੱਚ ਦਾਸਾ ਭਾਵ ਧਾਰਨ ਕਰਦਾ ਹੈ ਨਿਰਮਾਨਤਾ ਨਾਲ, ਗੁਰੂ ਉਹਦੇ ਦੁੱਖਾਂ ਨੂੰ ਕੱਟ ਕੇ ਸਕੂਨ ਪ੍ਰਦਾਨ ਕਰਕੇ ਆਪਣੇ ਨਾਲ ਮਿਲਾ ਲੈਂਦਾ ਹੈ, ਆਪਣੇ ਨਾਲ ਉਹਨੂੰ ਮਿਲਦਾ ਹੈ। ਜਿਸ ਤਰ੍ਹਾਂ ਬਾਪ ਬੱਚੇ ਨੂੰ ਗਲਵਕੜੀ ਵਿੱਚ ਲੈਂਦਾ ਹੈ, ਗੁਰੂ ਸਿੱਖ ਨੂੰ ਗਲਵਕੜੀ ਵਿੱਚ ਲੈਂਦਾ ਹੈ, ਆਪਣੇ ਨਾਲ ਜੋੜ ਲੈਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਇਹੋ ਕੁਟੰਬ ਸਭ ਜੀ ਕੇ ਬੰਧਨ ਭਾਈ। ਕੁਟੰਬੀ ਸੰਸਾਰ ਪਰਿਵਾਰ, ਇਹ ਜੀ ਕੇ ਬੰਧਨ ਨੇ, ਜਿੰਦ ਲਈ ਇਹੀ ਫਾਹੀਆਂ ਮੋਹ ਦੀਆਂ ਨੇ, ਇਹੀ ਤੰਦਾਂ ਨੇ, ਇਹੀ ਆਵਾਗਮਨ ਦਾ ਚੱਕਰ ਏ। ਤੇ ਇਹਦੇ ਤੋਂ ਪ੍ਰਸ਼ਨ ਫਿਰ ਇਹ ਉੱਠੇਗਾ ਸੰਸਾਰੀ ਬ੍ਰਿਤੀ ਨਾਲ ਕਿ ਪਰਿਵਾਰ ਛੱਡ ਦੇਈਏ, ਘਰ ਛੱਡ ਦੇਈਏ, ਕਿ ਕਾਰੋਬਾਰ ਛੱਡ ਦੇਈਏ ਜਦੋਂ ਇਹ ਬੰਧਨ ਨੇ? ਨਹੀਂ, ਮਹਾਰਾਜ ਨੇ ਇਹ ਨਹੀਂ ਕਿਹਾ, ਨਾ ਪਰਿਵਾਰ ਛੱਡਣ ਨੂੰ ਕਿਹਾ, ਨਾ ਗੁਰਮਤਿ ਨੇ ਸੰਸਾਰ ਛੱਡਣ ਨੂੰ ਕਿਹਾ। ਮਹਾਰਾਜ ਤਾਂ ਕਹਿੰਦੇ ਤੈਨੂੰ ਇਹ ਨਜ਼ਰ ਨਹੀਂ ਆਇਆ ਜੋ ਦੇਖਣਾ ਸੀ ਨਾ ਪਰਿਵਾਰ ਤੇ ਸੰਸਾਰ, ਉਹ ਤੈਨੂੰ ਨਜ਼ਰ ਨਹੀਂ ਆਇਆ, ਆਪਣਾ ਨਜ਼ਰੀਆ ਤੇ ਵਿਚਾਰ ਬਦਲ ਦੇ। ਨਾ ਪਰਿਵਾਰ ਛੱਡਣਾ ਹੈ, ਨਾ ਸੰਸਾਰ ਛੱਡਣਾ ਹੈ, ਨਾ ਸਰੀਰ ਛੱਡਣਾ ਹੈ, ਬਸ ਇਹਦੀ ਵਿਚਾਰ ਤੇ ਨਜ਼ਰੀਆ ਬਦਲ। ਮਹਾਰਾਜ ਤਾਂ ਕਹਿੰਦੇ ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਕੋਠੀ ਸੱਚੇ ਦੀ ਆ ਤੇ ਇਹਦੇ ਵਿੱਚ ਸੱਚਾ ਆਪ ਵਸਦਾ ਹੈ।
ਇਹ ਉਹਦਾ ਨਜ਼ਰੀਆ ਹੈ ਜਿਹਨੂੰ ਰੱਬ ਨਜ਼ਰ ਆ ਗਿਆ, ਤੇ ਜਿਹਨੂੰ ਨਹੀਂ ਨਜ਼ਰ ਆਇਆ, ਜਿਹਦੇ ਕੋਲ ਅਗਿਆਨ ਨੇ, ਜਿਹੜਾ ਪਾਪਾਂ ਨਾਲ ਗੁਲਤਾਨ ਨੇ, ਜਿਹਨੇ ਘਰ ਵੀ ਪਾਪਾਂ ਦਾ ਘਰ ਬਣਾ ਦਿੱਤਾ ਹੈ, ਗਲੀ ਮਹੱਲਾ ਵੀ ਪਾਪਾਂ ਦਾ, ਉਪਦਰਵਾਂ ਦਾ, ਬਦਫੈਲੀਆਂ ਦਾ ਘਰ ਬਣਾ ਦਿੱਤਾ ਹੈ, ਉਹਨੂੰ ਮਹਾਰਾਜ ਕਹਿੰਦੇ ਆ ਇਹੋ ਜਗ ਕਾਜਲ ਕੀ ਹੈ ਕੋਠੜੀ, ਅੰਧ ਪਰੇ ਤਿਸ ਮਾਹੇ। ਇਹਦੇ ਵਿੱਚ ਪਾਪਾਂ ਦੀ ਕਾਲਸ਼ ਫੈਲ ਗਈ ਤੇ ਗਿਆਨ ਵਿਵੇਕ ਦੇ ਨੇਤਰਾਂ ਤੋਂ ਹੀਣੇ ਜੀਵ ਨੇ ਅੰਨੇ। ਤੇ ਅੰਨਾ ਜਿਹੜਾ ਹੈ ਉਹ ਕਿਸੇ ਕਾਲੀ ਧੂਏ ਵਾਲੀ ਜਗ੍ਹਾ ਹੋਵੇ ਉੱਥੋਂ ਲੰਘੇ ਤੇ ਆਪਾਂ ਕਿਵੇਂ ਕਹਿ ਸਕਦੇ ਹਾਂ ਬਈ ਇਹਦੇ ਚੋਂ ਸਾਫ਼ ਸੁਥਰਾ ਨਿਕਲ ਜਾਏਗਾ? ਕਿਤੇ ਉਹਨੂੰ ਇੱਕ ਤਾਂ ਅੱਖਾਂ ਤੋਂ ਉਹਨੂੰ ਦੀਦਾ ਨਹੀਂ, ਇੱਕ ਕਾਲਸ਼ ਨਾਲ ਚਿੰਬੜੇਗੀ ਚਿੰਬੜੇਗੀ। ਮਹਾਰਾਜ ਕਹਿੰਦੇ ਆ ਇਹੋ ਜਗ ਕਾਜਲ ਕੀ ਕੋਠੜੀ, ਅੰਧ ਪਰੇ ਤਿਸ ਮਾਹੇ, ਹਉ ਬਲਿਹਾਰੀ ਤਿਨ ਕੋ ਪੈਸ ਜੋ ਨਿਕਸ ਜਾਏ। ਕਹਿੰਦੇ ਮੈਂ ਕੁਰਬਾਨ ਆ ਉਹਨਾਂ ਤੋਂ। ਸੰਸਾਰ ਦੇ ਵਿੱਚ ਆਏ, ਸੰਸਿਆਂ ਦੇ ਘਰ ਵਿੱਚ ਆਏ, ਪਾਪ ਉਪਦਰਾਂ ਵਾਲੀ ਜਗ੍ਹਾ ਤੇ ਆਏ, ਜਿਨ੍ਹਾਂ ਨੇ ਆਪਣਾ ਜੀਵਨ ਦੇਖ ਦੇਖ ਕੇ ਨਾ ਸਾਵਧਾਨੀ ਨਾਲ ਸਾਫ਼ ਸੁਥਰਾ ਪਾਪਾਂ ਤੋਂ, ਉਪਦਰਵਾਂ ਤੋਂ, ਵਿਸ਼ੇ ਵਿਸ਼ਿਆਂ ਤੋਂ, ਆਦ ਨਿੰਦਿਆ ਚੁਗਲੀ ਤੋਂ ਐਨ ਬਚ ਕੇ ਸਾਫ਼ ਸੁਥਰਾ ਲੈ ਕੇ ਜੀਵਨ ਰੱਬ ਵੱਲ ਨੂੰ ਤੁਰੇ ਨੇ। ਗੁਰੂ ਕਹਿੰਦਾ ਮੈਂ ਉਹਨਾਂ ਤੋਂ ਕੁਰਬਾਨ ਜਾਵਾਂ। ਉਹਨਾਂ ਨੂੰ ਰੱਬ ਨਜ਼ਰ ਆਇਆ। ਜਿਨ੍ਹਾਂ ਨੂੰ ਨਜ਼ਰ ਨਹੀਂ ਆਇਆ ਉਹਨਾਂ ਪਰਿਵਾਰ ਵਿੱਚ ਵੀ ਪਾਪ ਕਮਾਇਆ, ਸੰਸਾਰ ਵਿੱਚ ਵੀ ਪਾਪ ਕਮਾਇਆ, ਸਰੀਰ ਵੀ ਪਾਪਾਂ ਦਾ ਘਰ ਬਣਾ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਪਰਿਵਾਰ ਜਿੱਥੇ ਵਸ ਕੇ ਨਿਰੰਕਾਰ ਭੁੱਲਦਾ ਏ, ਪਰਮਾਤਮਾ ਦੀ ਯਾਦ ਭੁੱਲਦਾ ਏ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਦੁਖਦਾਈ ਏ, ਜੀ ਲਈ ਬੰਧਨ ਨੇ। ਤੇ ਜਿਹੜੇ ਪਰਿਵਾਰ ਵਿੱਚ ਨਿਰੰਕਾਰ ਚੇਤੇ ਆਵੇ, ਰੱਬ ਚੇਤੇ ਆਵੇ, ਗੁਰੂ ਚੇਤੇ ਆਵੇ, ਬਾਣੀ ਚੇਤੇ ਆਵੇ, ਉਹ ਪਰਿਵਾਰ ਬੰਧਨ ਕੱਟਣ ਵਾਲਾ ਹੈ। ਉਹਦੇ ਵਿੱਚ ਵਿਚਾਰ ਤੇ ਨਜ਼ਰੀਆ ਹੀ ਬਦਲ। ਇਹ ਨੇਤਰੋ ਮੇਰਿਓ ਇਹੋ ਵੇਸ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ। ਤੂੰ ਬਦਫੈਲੀਆਂ ਨਾ ਵੇਖ, ਤੂੰ ਰੱਬ ਦੇਖ, ਪਰਮਾਤਮਾ ਦੀ ਜੋਤ ਦੇਖ ਜਿਹੜੀ ਸਾਰਿਆਂ ਦੇ ਅੰਦਰ ਪਸਰੀ ਹੈ, ਉਹਦੇ ਨਾਲ ਪਾਰ ਉਤਾਰਾ ਹੋਣਾ ਹੈ। ਮਹਾਰਾਜ ਕਹਿੰਦੇ ਇਹੋ ਕੁਟੰਬ ਸਭ ਜੀ ਕੇ ਬੰਧਨ, ਨਹੀਂ ਤੇ ਜਿੰਨੇ ਕੁਟੰਬੀ ਨੇ ਸਾਰੇ ਦੇ ਸਾਰੇ ਕਰਮਾਂ ਕਰਕੇ ਜੀਵ ਲਈ ਬੰਧਨ ਰੂਪ ਨੇ। ਭਾਈ ਮਹਾਰਾਜ ਮਿਹਰ ਕਰਦੇ, ਭਰਮ ਭੁੱਲਾ ਸੰਸਾਰਾ, ਐਸਾ ਸਾਰਾ ਜਿਹੜਾ ਸੰਸਾਰ ਜਿਹੜਾ ਇਸ ਭਰਮ ਵਿੱਚ ਪੈ ਗਿਆ ਬਈ ਇੱਥੋਂ ਅੱਗੇ ਕੁਝ ਨਹੀਂ। ਆ ਜੱਗ ਮਿੱਠਾ ਅਗਲਾ ਕਿੰਨੇ ਡਿੱਠਾ। ਤੇ ਕਈ ਕਹਿੰਦੇ ਅੱਗਿਆ ਕਿਸੇ ਨੇ ਦੇਖਿਆ। ਫਿਰ ਇੱਕ ਪਾਸੇ ਬਾਣੀ ਗੁਰੂ ਕਹਿੰਦੇ ਤੇ ਬਾਣੀ ਫਿਰ ਝੂਠ ਬੋਲਦੀ ਬਈ ਆਗੇ ਕੋ ਕਛ ਤੁਲਹਾ ਬੰਦ ਹੋ ਕਿਆ ਪਰਵਾਸਾ ਧਨ ਕਾ। ਬਾਣੀ ਝੂਠ ਬੋਲਦੀ ਏ ਬਈ ਅੱਗੋਂ ਨੇੜਾ ਆਇਆ ਪਿੱਛਾ ਰਿਹਾ ਦੂਰ।
ਮਹਾਰਾਜ ਸਾਹਿਬ ਕਹਿੰਦੇ ਨਹੀਂ, ਤੈਨੂੰ ਦੇਖਣਾ ਨਹੀਂ ਆਇਆ, ਤੂੰ ਜੀਵਨ ਸਾਫ ਸੁਥਰਾ ਜਿਉ, ਪਾਕ ਪਵਿੱਤਰ ਜਿਉ, ਪਰਮਾਤਮਾ ਨੂੰ ਚੇਤੇ ਕਰ, ਇਹੀ ਪਰਿਵਾਰ ਤੇਰੇ ਲਈ ਕਲਿਆਣ ਦਾ ਕਾਰਨ ਬਣ ਜਾਏਗਾ, ਇਹੀ ਸੰਸਾਰ ਤੇਰੇ ਲਈ ਮੁਕਤੀ ਦਾ ਘਰ ਬਣ ਜਾਏਗਾ। ਕਿਉਂਕਿ ਜਿੰਨੇ ਮੁਕਤ ਹੋਏ ਸੰਸਾਰ ਵਿੱਚ ਹੀ ਸਨ, ਉਹ ਪਰਿਵਾਰਾਂ ਦੇ ਵਿੱਚੋਂ ਹੀ ਜਨਮ ਹੋਇਆ ਉਹਨਾਂ ਦਾ। ਪਰਿਵਾਰ ਤੋਂ ਬਗੈਰ ਕਿਸ ਦਾ ਜੀਵਨ ਜਨਮਿਆ? ਕਿਹਦਾ ਸਰੀਰ ਪਰਿਵਾਰ ਤੋਂ ਬਗੈਰ ਆਇਆ ਹੈ? ਕਿਹਦਾ ਪਾਲਣ ਪੋਸ਼ਣ ਪਰਿਵਾਰ ਤੋਂ ਬਿਨਾਂ ਹੋਇਆ ਹੈ? ਪਰਿਵਾਰ ਨਹੀਂ ਪਾਲਿਆ, ਸਰੀਰਾਂ ਨਹੀਂ ਉਹਨੂੰ ਪਾਲਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਿਨ ਗੁਰ ਬੰਧਨ ਟੁੱਟੈ ਨਹੀਂ। ਗੁਰੂ ਦੇ ਕੋਲ ਆਇਆ ਆਏ ਤੋਂ ਬਗੈਰ ਹੰਗਤਾ ਮਮਤਾ ਦੇ ਬੰਧਨ ਜਿਹੜੇ ਨੇ ਉਹ ਟੁੱਟਦੇ ਨਹੀਂ। ਗੁਰਮੁਖ ਮੋਖ ਦੁਆਰਾ, ਗੁਰਮੁਖ ਗੁਰੂ ਦੀ ਸਹਾਇਤਾ ਪ੍ਰਾਪਤ ਕਰਕੇ, ਗੁਰੂ ਦੇ ਨਾਲ ਮਿਲ ਕੇ ਇਹਨਾਂ ਬੰਧਨਾਂ ਤੋਂ ਟੁੱਟ ਜਾਂਦੇ, ਮੁਕਤ ਕਰ ਦਿੰਦੇ, ਬੰਧਨਾਂ ਨੂੰ ਖਤਮ ਕਰ ਦਿੰਦੇ ਨੇ। ਤੇ ਮਹਾਰਾਜ ਕਹਿੰਦੇ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਕਰ ਲੈਂਦੇ, ਮੁਕਤ ਹੋ ਜਾਂਦੇ ਨੇ ਔਰ ਉਹਨਾਂ ਬੰਧਨਾਂ ਤੋਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਰਮ ਕਰੈ ਗੁਰ ਸ਼ਬਦ ਨਾ ਪਛਾਣੈ। ਕਰਮ ਧਾਰਮਿਕ ਹੀ ਕਰਦਾ ਹੈ, ਪਰ ਗੁਰੂ ਦੇ ਸ਼ਬਦ ਦੀ ਉਪਦੇਸ਼ ਦੀ ਪਹਿਚਾਨ ਨਹੀਂ ਕਰਦਾ ਕਿ ਮੈਂ ਇਹ ਜਪਣਾ ਹੈ। ਆ ਕਈ ਵਾਰ ਤੁਸੀਂ ਦੇਖ ਲਿਓ, ਕਹਿਣਗੇ ਨਹੀਂ ਨਹੀਂ ਬਾਣੀ ਬੁਣੀ ਨਹੀਂ ਜੀ ਪੜ੍ਹੀ ਜਾਂਦੀ, ਨਾਮ ਨੂਮ ਨਹੀਂ ਜਪਿਆ ਜਾਂਦਾ, ਅਸੀਂ ਤਾਂ ਸੇਵਾ ਕਰ ਲੈਂਦੇ। ਇਹ ਕਰਮ ਹੈ, ਸੇਵਾ ਕਰਨੀ ਕਰਮ ਹੈ, ਚੱਲ ਕੇ ਆਉਣੇ ਹੋ ਗੁਰੂ ਕੋਲੇ ਕਰਮ ਹੈ, ਆ ਕੇ ਬੈਠਦੇ ਹੋ ਇਹ ਕਰਮ ਹੈ। ਬਾਣੀ ਨੂੰ ਸੁਣਨਾ ਜਪਣਾ, ਇਹ ਗੁਰੂ ਦੇ ਕੋਲ ਤੁਰ ਕੇ ਅੱਗੇ ਜਾਣਾ, ਉਹਦੇ ਨਾਲ ਮਿਲਣਾ ਹੈ, ਮਿਲਾਪ ਕਰਨਾ ਹੈ। ਤੇ ਕਰਮ ਜਿਹੜੇ ਨੇ ਇਹ ਹਉਮੈ ਵੀ ਹੋ ਜਾਂਦੀ ਹੈ। ਕਰਮ ਕਰਤ ਬੱਧੇ ਅਹੰਮੇਵ, ਹਉਮੈ ਆ ਗਈ ਨਾਮ ਤੋਂ ਬਗੈਰ, ਪਹਿਚਾਨ ਨਹੀਂ ਨਾ ਕੀਤੀ ਕਿ ਚੰਗਾ ਕੀ ਤੇ ਮਾੜਾ ਕੀ। ਕਰਮ ਕਰਦਿਆਂ ਹੋਇਆਂ ਨਿਰਮਾਨਤਾ ਆਉਣੀ ਹੀ। ਕਰਮ ਸੰਸਾਰ ਵੱਲੋਂ ਧਾਰਮਿਕ ਕਰਮਾਂ ਤੇ ਕਰਮਾਂ ਤੋਂ ਚੱਲਦਿਆਂ ਨੇਹ ਕਰਮ ਹੋਣਾ ਸੀ, ਨਿਸ਼ਕਾਮ, ਕਾਮਨਾਵਾਂ ਤੋਂ ਰਹਿਤ। ਮਹਾਰਾਜ ਸਾਹਿਬ ਮਿਹਰ ਕਰਦੇ, ਸੰਖੇਪ ਕਰਾਂ, ਮਹਾਰਾਜ ਕਹਿੰਦੇ ਕਰਮ ਕਰੈ ਗੁਰ ਸ਼ਬਦ ਨਾ ਪਛਾਣੇ। ਕਰਮ ਤਾਂ ਧਾਰਮਿਕ ਹੀ ਕਰਦਾ ਹੈ, ਦੁਨੀਆ ਕਹਿੰਦੀ ਬੜਾ ਧਾਰਮਿਕ ਬੰਦਾ ਹੈ, ਬੜਾ ਧਾਰਮਿਕ ਲਿਬਾਸ ਹੈ। ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਦੀ ਪਹਿਚਾਨ ਹੀ ਕੋਈ ਨਹੀਂ ਕਿ ਗੁਰਬਾਣੀ ਦਾ ਉਪਦੇਸ਼ ਵੀ ਦ੍ਰਿੜ ਕਰਨਾ ਹੈ, ਗੁਰਬਾਣੀ ਵੀ ਇਹ ਗੱਲ ਕਹਿੰਦੀ ਹੈ, ਗੁਰਬਾਣੀ ਦਾ ਵੀ ਮੰਨਨ ਨਿਧਿਆਸਨ ਕਰਨਾ ਹੈ, ਜੀਵਨ ਵਿੱਚ ਲਿਆਉਣਾ, ਉਹਦੀ ਪਹਿਚਾਣ ਕੋਈ ਨਹੀਂ। ਤੇ ਐਸਾ ਜਿਹੜਾ ਕੱਲਾ ਕਰਮੀ ਹੈ ਉਹਨੂੰ ਮਹਾਰਾਜ ਕਹਿੰਦੇ ਮਰ ਜਨਮਹਿ ਵਾਰੋ ਵਾਰਾ, ਮੁੜ ਮੁੜ ਕੇ ਜੰਮਦਾ ਹੈ, ਜੰਮੈ ਮਰੈ ਫੇਰ ਜੰਮੈ ਬਹੁ ਸਜਾਏ ਪਿਆ ਦੇਸ਼ ਲੰਮੈ, ਜੰਮਣ ਮਰਨ ਦੇ ਚੱਕਰ ਵਿੱਚ ਪੈਂਦਾ ਹੈ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਹਉ ਮੇਰਾ ਜਗ ਪਲਚ ਰਿਆ ਭਾਈ, ਸੰਸਾਰ ਕਿਹੜੀ ਤਾਣੀ ਚ ਉਲਝਿਆ ਹੈ? ਮਹਾਰਾਜ ਕਹਿੰਦੇ ਭਾਈ ਇਸ ਤਾਣੀ ਚ ਉਲਝਿਆ ਹੈ, ਕਿ ਹਾਂ ਮੈਂ ਬਹੁਤ ਹੀ ਵੱਡਾ ਆ, ਮੇਰੇ ਵਰਗਾ ਕੌਣ ਹੈ, ਮੇਰਾ ਸਰੀਰ ਇਹ ਮੇਰੇ ਪਦਾਰਥ ਨੇ, ਮੇਰੇ ਰਿਸ਼ਤੇਦਾਰ, ਮੇਰਾ ਪਰਿਵਾਰ, ਫਲਾਨਾ ਆ ਆਏ। ਮਹਾਰਾਜ ਕਹਿੰਦੇ ਇਸੇ ਵਿੱਚ ਹੀ ਖਚਤ ਹੋਇਆ। ਪਲਚ ਰਿਆ ਦਾ ਅਰਥ ਹੁੰਦਾ ਹੈ ਫਸਿਆ ਹੋਇਆ। ਇਸ ਜਕੜਨ ਵਿੱਚ ਕੋਈ ਨਾ ਕਿਸੇ ਹੀ ਕੇਰਾ। ਪਰ ਗੁਰੂ ਅਮਰਦਾਸ ਸਾਹਿਬ ਕਹਿੰਦੇ ਜਦੋਂ ਤੂੰ ਟੁਰਨਾ ਤੇਰਾ ਪਰਿਵਾਰ ਨਾਲ ਤੁਰੇਗਾ, ਰਿਸ਼ਤੇਦਾਰ ਨਾਲ ਤੁਰੇਗਾ, ਮਿੱਤਰ ਨਾਲ ਤੁਰੇਗਾ, ਤੇਰਾ ਸਰੀਰ ਨਾਲ ਚੱਲੇਗਾ, ਅੱਗੇ ਜਿੰਦ ਨੇ ਸਫ਼ਰ ਕਰਨਾ। ਇਸ ਕਰਕੇ ਉਹ ਕਰ ਇਹਦੇ ਵਿੱਚ ਰਹਿੰਦੇ ਆ ਜੋ ਤੇਰੀ ਜਿੰਦ ਨਾਲ ਤੁਰੇ, ਇੱਥੇ ਵੀ ਸਕੂਨ ਮਿਲੇ ਤੇ ਅੱਗੇ ਵੀ ਨਾਲ ਚੱਲੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸੰਸਾਰ ਦੇ ਜਿਹੜੇ ਸੰਬੰਧੀ ਕਾਮਨ ਲੋੜੈ ਸੋਇਨਾ ਰੂਪਾ, ਪਰਿਵਾਰ ਦੇ ਸੰਬੰਧੀ ਇਸਤਰੀ ਆਦ ਇਹ ਧਨ ਨੂੰ ਲੋੜਦੇ ਨੇ ਸੋਨੇ ਆਦ ਤੋਂ। ਮਿੱਤਰ ਲੋੜੇਨ ਸੋ ਖਾਧਾ ਤਾ, ਮਿੱਤਰ ਆਦਿਕ ਜਿਹੜੇ ਆ ਨਾ ਉਹ ਖਾਂਦੇ ਨੇ ਵੀ ਉਹ ਖਾਣਾ ਚਾਹੁੰਦੇ ਬਈ ਇਹਦੇ ਤੋਂ ਕੋਈ ਲੈਵੇ, ਅੱਜ ਫਲਾਨੇ ਹੋਟਲ 'ਚ ਲੈ ਕੇ ਚੱਲੇ, ਉੱਥੇ ਪਾਰਟੀ ਪੁਲਟੀ ਕਰੀਏ, ਫਲਾਨੀ ਥਾਂ ਤੇ ਚੱਲੀਏ, ਅੱਜ ਫਲਾਨਾ ਖਾਈਏ ਪੀਏ, ਉਹ ਖਾਣ ਪੀਣ ਨਾਲ ਹੁੰਦੇ ਨੇ। ਤੇ ਜਦੋਂ ਇਹੋ ਜਿਹੀ ਦੁੱਖ ਆ ਜਾਵੇ ਤੇ ਫਿਰ ਉਹਨੂੰ ਕਹੇ ਬਈ ਚਾਰ ਕੁ ਸਵਾਸ ਦੇ ਦੇ ਖਾਂ, ਫਿਰ ਸਾਰੇ ਭੱਜ ਜਾਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਇਸ ਕਰਕੇ ਇਹ ਜਗ ਮੀਤ ਨਾ ਦੇਖਿਓ ਕੋਈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਇਹ ਜਗਤ ਦੇ ਵਿੱਚ ਐਸਾ ਕੋਈ ਮਿੱਤਰ ਨਹੀਂ ਜਿਹੜਾ ਕਹੇ ਤੇਰੀ ਜਗ੍ਹਾ ਤੇ ਜਾਣੇ ਅਣਜਾਣੇ ਤੂੰ ਫਸ ਗਿਆ ਤੇ ਮੈਂ ਆਪਣੇ ਉੱਪਰ ਲੈ ਲੈਣਾ, ਉਦੋਂ ਬਹਾਨਾ ਬਣਾ ਕੇ ਭੱਜ ਜਾਂਦੇ ਨੇ। ਇਹ ਜਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਦੁੱਖ ਮੈਂ ਸੰਗ ਨਾ ਹੋਈ। ਮਹਾਰਾਜ ਕਿਰਪਾ ਕਰਦੇ ਨੇ, ਸਾਰਾ ਸੰਸਾਰ ਆਪਣੇ ਸੁੱਖ ਵਾਸਤੇ ਆ, ਜਦੋਂ ਦੁੱਖ ਦੀ ਘੜੀ ਆਉਂਦੀ ਉਦੋਂ ਭੱਜ ਜਾਂਦੇ ਆ। ਬਿਪਤ ਪਰੀ ਸਭ ਹੀ ਸੰਗ ਛੱਡਤ, ਕੋ ਨਾ ਆਵਤ ਨੀਰੈ। ਨੇੜੇ ਕੋਈ ਨਹੀਂ ਆਉਂਦਾ, ਸਾਰੇ ਸੰਗ ਛੱਡ ਕੇ ਭੱਜ ਜਾਂਦੇ ਨੇ। ਦੁੱਖ ਵੇਲੇ ਇਕੱਲੇ ਨੂੰ ਰਹਿਣਾ ਪੈਂਦਾ ਹੈ, ਤੇ ਫਿਰ ਤੂੰ ਸਾਵਧਾਨ ਰਹਿ, ਐਸੀ ਬਿਪਤਾ ਨਾ ਸਹੇੜ ਜਿਹੜੀ ਤੈਨੂੰ ਇੱਥੇ ਵੀ ਤੰਗ ਕਰੇ ਤੇ ਉੱਥੇ ਵੀ ਕਰੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਗੁਰਮੁਖ ਮਹਲ ਪਾਇਨਾ ਗੁਣ ਗਾਵਨ। ਜਿਹੜੇ ਗੁਰਮੁਖ ਏ ਉਹ ਜਪ ਜਪ ਕੇ ਗੁਰੂ ਨੂੰ ਆਪਣੇ ਮੁਖ ਦੁਆਰਾ ਮੁਖੀ ਬਣਾ ਕੇ ਜੀਵਨ ਦਾ ਗੁਰੂ ਅੰਧਕਾਰ ਨੂੰ ਕੱਟਦੇ ਨੇ ਤੇ ਗੁਰੂ ਦੇ ਵਿੱਚ ਅਭੇਦਤਾ ਰੂਪੀ ਮਹਿਲ ਉਸਾਰਦੇ ਨੇ। ਤੇ ਮਹਿਲ ਉਸਾਰਦੇ ਕਿਵੇਂ ਨੇ? ਗੁਣ ਗਾਵਨ, ਜਿਹੜੇ ਉਹਦੇ ਗੁਣ ਗਾਇਨ ਕਰਦੇ ਨੇ, ਕੀਰਤੀ ਕਰਦੇ ਪ੍ਰਭੂ ਦੀ। ਫਿਰ ਨਿਜ ਘਰ ਜਿਹੜਾ ਉਹਦੇ ਵਿੱਚ ਅਭੇਦਤਾ ਰੂਪੀ ਅਸਥਾਨ, ਸਥਿਰਤਾ ਰੂਪੀ ਟਿਕਾਣਾ ਬਣਾਉਂਦੇ ਆ ਨਾ, ਔਰ ਹੋਏ ਬਸੇਰਾ, ਉਹਦੇ ਵਿੱਚ ਫਿਰ ਐਨ ਟਿਕ ਜਾਂਦੇ ਆ, ਮਿਲ ਜਾਂਦੇ, ਉਹਦੇ ਵਿੱਚ ਵਾਸਾ ਪਾ ਲੈਂਦੇ ਨੇ। ਮਹਾਰਾਜ ਕਹਿੰਦੇ ਇੱਥੈ ਬੁੱਝੈ ਸੋ ਆਪ ਪਛਾਣੇ। ਇੱਥੇ ਰਹਿੰਦੇ ਆ, ਲੋਕ ਵਿੱਚ ਰਹਿੰਦੇ ਆ, ਜਿਹੜਾ ਬੁੱਝੈ ਸਮਝ ਲੈਂਦਾ ਹੈ, ਗੁਰੂ ਦੀ ਵਿਚਾਰ ਨੂੰ, ਗੁਰਮਤਿ ਦੀ ਵਿਚਾਰ ਨੂੰ, ਔਰ ਸੋ ਆਪ ਪਛਾਣੇ। ਗੁਰੂ ਦੀ ਗੱਲ ਨੂੰ ਸਮਝ ਕੇ ਆਪਾ ਆਪਣੇ ਆਪ ਦੀ ਪਹਿਚਾਨ ਕਰਦਾ ਹੈ ਕਿ ਮੈਂ ਕੀ ਹਾਂ, ਮੇਰੇ ਅੰਦਰ ਤਾਂ ਨਹੀਂ ਇਹ ਦੂਸ਼ਣ ਹੈਗੇ, ਮੇਰੇ ਅੰਦਰ ਇਹ ਅਵਗੁਣ ਤਾਂ ਨਹੀਂ ਹੈਗੇ ਜਿਹੜੇ ਗੁਰਬਾਣੀ ਤੋਂ ਦੂਰ ਲੈ ਜਾਣ ਵਾਲੇ ਨੇ। ਮਹਾਰਾਜ ਕਹਿੰਦੇ ਉਹ ਆਪ ਆਪਣੇ ਆਪੇ ਦੀ ਪਹਿਚਾਨ ਕਰਦਾ ਹੈ। ਕੌਣ? ਹਾਰ ਪ੍ਰਭ ਹੈ ਤਿਸ ਕੇਰਾ, ਜਿਹਦਾ ਹਰੀ ਪ੍ਰਭੂ ਆ, ਜਿਹਦੇ ਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ ਹੈ, ਜਿੱਥੇ ਪ੍ਰਭੂ ਦੀ ਰਹਿਮਤ ਵਰਸਦੀ ਆ, ਉਹ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ। ਸਤਿਗੁਰੂ ਸਦਾ ਦਇਆਲ ਹੈ ਭਾਈ। ਹੇ ਭਾਈ, ਸੱਚਾ ਸਤਿਗੁਰੂ ਅੰਧਕਾਰ ਨੂੰ ਕੱਟਣ ਵਾਲਾ, ਸਿਰ ਤੇ ਰਹਿਮਤ ਦਾ ਹੱਥ ਰੱਖਣ ਵਾਲਾ, ਉਹ ਸਦਾ ਦਇਆਵਾਨ ਹੈ, ਉਹ ਦਇਆ ਕਰਦਾ ਹੈ। ਉਹਦੇ ਕੋਲ ਕੋਈ ਆਵੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਧਾ। ਜਿਹੜਾ ਸ਼ਰਨ ਆਉਂਦਾ ਹੈ ਉਹਨੂੰ ਚੱਕ ਕੇ ਗਲਵਕੜੀ ਵਿੱਚ ਲੈਂਦਾ ਹੈ। ਗੁਰੂ ਦਇਆ ਕਰਦਾ ਹੈ। ਬਿਨ ਭਾਗਾਂ ਕਿਆ ਪਾਈਏ, ਜੇ ਤੇਰੇ ਭਾਗ ਹੀ ਸਵੱਲੜੇ ਨਹੀਂ ਬਣੇ ਤੇ ਪ੍ਰਾਪਤੀ ਕੋਈ ਨਹੀਂ ਹੋਣੀ। ਗੁਰੂ ਤਾਂ ਸਦਾ ਦਇਆਲ ਹੈ ਤੇ ਭਾਗ ਸਵੱਲੜੇ ਹੋਣੇ ਸੇਵਾ ਕਰਕੇ, ਸਿਮਰਨ ਕਰਕੇ, ਔਰ ਚੰਗੇ ਮਾਰਗ ਤੇ ਚੱਲ ਕੇ, ਚੰਗਿਆਂ ਦਾ ਸੰਗ ਕਰਕੇ, ਅਵਗਣ ਆਰਿਆਂ ਦਾ ਸੰਗ ਤਿਆਗ ਕੇ, ਬੁਰਿਆਈ ਨੂੰ ਛੱਡ ਕੇ ਅੱਛਾਈ ਨੂੰ ਗ੍ਰਹਿਣ ਕਰਕੇ ਗੁਰੂ ਗੁਰੂ ਜਪਦਿਆਂ। ਮਹਾਰਾਜ ਕਹਿੰਦੇ ਏਕ ਨਦਰ ਕਰ ਵੇਖੈ ਸਭ ਉੱਪਰ। ਪ੍ਰਭੂ ਇੱਕੋ ਨਦਰ ਨਾਲ ਸਾਰਿਆਂ ਤੇ ਵੇਖਦਾ, ਸਾਰੇ ਸੰਸਾਰ ਨੂੰ। ਜਿਹਾ ਭਾਉ ਤੇਹਾ ਫਲ ਪਾਈਏ। ਪੌਦੇ ਸਾਰੇ ਨੇ, ਮਾਲੀ ਸਾਰਿਆਂ ਨੂੰ ਤੱਕਦਾ ਹੈ ਤੇ ਉਹ ਵੇਖਦਾ ਜਿਹੜੇ ਪੌਦਿਆਂ ਨੂੰ ਚੰਗੇ ਪੌਦੇ ਹਰਿਆਵਲਤਾ ਸਹਿਤ ਨੇ, ਉਹਨਾਂ ਨੂੰ ਫਲ ਲੱਗਦਾ ਹੈ ਤੇ ਉਹਨਾਂ ਦੀ ਕੇਅਰ ਜ਼ਿਆਦਾ ਹੁੰਦੀ। ਸੰਸਾਰ ਅੰਦਰ ਜੀਵ ਸਾਰੇ ਨੇ, ਸਾਰਿਆਂ ਉੱਪਰ ਨਜ਼ਰ ਪ੍ਰਭੂ ਦੀ ਏ। ਪ੍ਰਭੂ ਦੇ ਹੀ ਸੰਸਾਰ ਬਾਗ ਦੇ ਬਾਗੀਚੇ ਦੇ ਪੌਦੇ ਨੇ। ਮਹਾਰਾਜ ਕਹਿੰਦੇ ਪਰ ਭਾਉ ਜਿਹੋ ਜਿਹਾ ਕਿਸੇ ਦੇ ਹਿਰਦੇ 'ਚ ਪ੍ਰਭੂ ਲਈ ਪ੍ਰੇਮ ਆ, ਪ੍ਰਭੂ ਲਈ ਸਿਮਰਨ ਆ, ਪ੍ਰਭੂ ਲਈ ਜਾਪ ਏ, ਮਹਾਰਾਜ ਕਹਿੰਦੇ ਉਹੋ ਜਿਹਾ ਪ੍ਰਭੂ ਉਹਦੇ ਝੋਲੀ 'ਚ ਫਲ ਪਾ ਦਿੰਦਾ ਹੈ, ਉਹੋ ਜਿਹਾ ਫਲ ਪਾ ਦਿੰਦਾ ਹੈ। ਇਹ ਤਾਂ ਸਾਡੀ ਝੋਲੀ 'ਚ, ਮੇਰੀ ਝੋਲੀ 'ਚ ਫਲ ਤਾਂ ਨਹੀਂ ਪਿਆ, ਅਜੇ ਮੇਰੇ ਅੰਦਰ ਪ੍ਰੇਮ ਘੱਟ ਏ, ਮੇਰੇ ਅੰਦਰ ਪ੍ਰੇਮ ਨਹੀਂ ਹੈ। ਜਿਵੇਂ ਜਿਵੇਂ ਪ੍ਰੇਮ ਪਰਮਾਤਮਾ ਨਾਲ ਵਧੇਗਾ, ਜਿਵੇਂ ਜਿਵੇਂ ਸੰਬੰਧ ਵਧੇਗਾ, ਝੋਲੀ ਛੋਟੀ ਪੈ ਜਾਵੇਗੀ, ਦਾਤਾਂ ਨਹੀਂ ਮੁੱਕਣਗੀਆਂ। ਝੋਲੀ ਛੋਟੀ ਪੈ ਜਾਵੇਗੀ, ਖਾਂਦਿਆਂ ਖਾਂਦਿਆਂ ਅਸੀਂ ਜਿਹੜਾ ਹੈ ਹੰਭ ਜਾਵਾਂਗੇ, ਉਹ ਦੇਣ ਵਾਲਾ ਨਹੀਂ ਹੰਭੇਗਾ। ਇੰਨੀਆਂ ਦਾਤਾਂ ਨੇ। ਮਹਾਰਾਜ ਕਹਿੰਦੇ ਜਿਹੋ ਜਿਹੀ ਭਾਵਨਾ ਹੈ ਉਹੋ ਜਿਹਾ ਫਲ ਮਿਲਦਾ ਹੈ। ਸੰਖੇਪ ਕਰਾਂ, ਮਹਾਰਾਜ ਮਿਹਰ ਕਰਦੇ ਨੇ, ਨਾਨਕ ਨਾਮ ਵਸੈ ਮਨ ਅੰਤਰ। ਫਿਰ ਗੁਰੂ ਅਮਰਦਾਸ ਸਾਹਿਬ ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਕਹਿੰਦੇ ਆ, ਉਹਨਾਂ ਰੱਬ ਰੱਬ ਨਾਲ ਰੰਗ ਰਤੜੀਆਂ ਰੂਹਾਂ ਦੇ ਮਨ ਅੰਦਰ ਨਾਮ ਵਸਦਾ ਹੈ।
ਮਨ ਦੇ ਅੰਦਰ ਨਾਮ ਵਸਦਾ ਹੈ ਤੇ ਵਿੱਚੋਂ ਆਪ ਗਵਾਏ। ਉੱਥੇ ਨਾਮ ਵਸ ਗਿਆ, ਅਪਣੱਤ ਗਵਾ ਦਿੱਤੀ, ਨਸ਼ਟ ਕਰ ਦਿੱਤੀ, ਪ੍ਰਭੂ ਨੂੰ ਪਾ ਲਿਆ, ਪ੍ਰਭੂ ਵਾਲੇ ਹੋ ਗਏ, ਪ੍ਰਭੂ ਨਾਲ ਜੁੜ ਗਏ ਨੇ, ਪ੍ਰਭੂ ਦਾ ਰੂਪ ਹੋ ਗਏ ਨੇ। ਤਾਂ ਹੀ ਮਹਾਰਾਜ ਕਹਿੰਦੇ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਮਾਨ ਇਹ ਮਿਲਿਆ ਕਿ ਮਾਲਕ ਨੂੰ ਮਿਲ ਗਿਆ ਹੈ, ਤੇ ਸੇਵਾ ਕਰਦਿਆਂ ਹੋਇਆਂ ਅਪਨੱਤ ਮਿਟਾ ਦਿੱਤੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਵੀ ਕਹਿੰਦੇ ਸੇਵਾ ਕਰਤ ਹੋਏ ਨੇ ਨਿਹਕਾਮੀ। ਔਰ ਆ ਜਿੱਥੇ ਇੱਥੇ ਵੀ ਮਹਾਰਾਜ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਆਪ ਗਵਾਏ ਸੇਵਾ ਕਰੇ, ਅਪਣੱਤ ਮੈਂ ਸੇਵਾ ਕੀਤੀ ਇਹ ਨਾ ਹੋਵੇ। ਤੇ ਉਧਰ ਵੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਸੇਵਾ ਕਾਮਨਾਵਾਂ ਤੋਂ ਰਹਿਤ ਕਰ, ਔਰ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਫਿਰ ਇਹ ਮਾਨ ਅਦਬ ਸਤਿਕਾਰ ਮਿਲਦਾ ਹੈ ਤੇ ਪ੍ਰਭੂ ਦੀ ਦਰਗਾਹ ਵਿੱਚ ਉਹਦਾ ਮਾਨ ਤੇ ਸਤਿਕਾਰ ਹੈ ਜਿਹੜਾ ਇੱਥੇ ਨਿਮਾਣਾ ਹੋ ਕੇ ਨੇਤਾਨਾ ਹੋ ਕੇ ਜੀਵਨ ਬਸਰ ਕਰਦਾ। ਦਰਗਾਹ ਹੈ ਮਾਨ ਨਿਮਾਣਾ ਭਾਵੈ, ਉਹਨੂੰ ਮਾਨ ਤੇ ਸਤਿਕਾਰ ਮਿਲਦਾ ਹੈ। ਇਹ ਸਤਿਗੁਰੂ ਮਹਾਰਾਜ ਜੀ ਨੇ ਸਾਡੇ ਤੇ ਮਿਹਰਬਾਨੀ ਕਰਦਿਆਂ ਸਾਨੂੰ ਜੋ ਪਾਵਨ ਪਵਿੱਤਰ ਉਪਦੇਸ਼ ਬਖਸ਼ਿਆ, ਉਸ ਦੇ ਸੰਖੇਪ ਰੂਪ ਅੰਦਰ ਵਿਚਾਰ ਕਰਨ ਦਾ ਯਤਨ ਕੀਤਾ। ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ ਗਰੀਬ ਨਵਾਜ ਦਾਤਾਰ ਪ੍ਰਭੂ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਜੋ ਮੇਰੇ ਦਾਤੇ ਦੇ ਦਰ ਦੀ ਘਰ ਦੀ ਗੁਰਮਤਿ ਦੀ ਵਿਚਾਰ ਏ, ਉਹ ਸਤਿਗੁਰੂ ਆਪਣੇ ਆਸ਼ੇ ਅਨੁਸਾਰ ਸਾਨੂੰ ਪੜ੍ਹਨ ਦੀ, ਕਰਨ ਦੀ ਔਰ ਸੁਣਨ ਦੀ ਦਾਤ ਬਖਸ਼ਿਸ਼ ਕਰਨ। ਸਾਡਾ ਪੜ੍ਹਿਆ ਸੁਣਿਆ ਥਾਏ ਪਵੇ, ਸਾਡਾ ਆਇਆ ਸਫਲਾ। ਇੰਨੀਆਂ ਬੇਨਤੀਆਂ ਪ੍ਰਵਾਨ ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।